ਪਾਠ ਪੱਚੀਵਾਂ, ਮੁਹਾਵਰੇ। ਮੁਹਾਵਰੇ ਪੰਜਾਬੀ ਭਾਸ਼ਾ ਦੀ ਸ਼ਾਨ ਹੁੰਦੇ ਹਨ। ਸਾਡੇ ਬਜ਼ੁਰਗ ਅਕਸਰ ਗੱਲਬਾਤ ਵੇਲੇ ਮੁਹਾਵਰਿਆਂ ਦਾ ਖੁੱਲ੍ਹਾ ਪ੍ਰਯੋਗ ਕਰਦੇ ਹਨ। ਜਦੋਂ ਕਿਸੇ ਦੇ ਮੂੰਹੋਂ ਮੁਹਾਵਰਿਆਂ ਨੂੰ ਸੁਣਿਆ ਜਾਂਦਾ ਹੈ ਤਾਂ ਇਹ ਬਹੁਤ ਹੀ ਚੰਗੇ ਲੱਗਦੇ ਹਨ ਅਤੇ ਗੱਲਬਾਤ ਬੜੀ ਪ੍ਰਭਾਵਸ਼ਾਲੀ ਬਣ ਜਾਂਦੀ ਹੈ। ਮੁਹਾਵਰੇ ਕਵੀ ਜਾਂ ਲੇਖਕ ਦੀ ਰਚਨਾ ਨਾ ਹੋ ਕੇ ਪੁਰਾਤਨ ਸਮੇਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਹਨ। ਇਹਨਾਂ ਦੀ ਰਚਨਾ ਆਮ ਲੋਕਾਂ ਦੁਆਰਾ ਹੀ ਹੋਈ ਹੈ। ਸਿਆਣੇ ਮਨੁੱਖਾਂ ਨੇ ਖਾਸ ਸਥਿਤੀ ਨੂੰ ਵੇਖਦੇ ਅਤੇ ਸਮਝਦੇ ਹੋਏ ਮੁਹਾਵਰਿਆਂ ਦੀ ਵਰਤੋਂ ਕੀਤੀ ਹੋਵੇਗੀ। ਮੁਹਾਵਰਾ ਕੁਝ ਸ਼ਬਦਾਂ ਦਾ ਸਮੂਹ ਹੁੰਦਾ ਹੈ, ਜਿਸ ਦੇ ਬਾਹਰੀ ਅਰਥ ਕੁਝ ਹੋਰ ਅਤੇ ਅੰਦਰੂਨੀ ਅਰਥ ਕੁਝ ਹੋਰ ਹੁੰਦੇ ਹਨ। ਮੁਹਾਵਰੇ ਦੇ ਅੰਦਰੂਨੀ ਅਰਥਾਂ ਨੂੰ ਲੈ ਕੇ ਇਹਨਾਂ ਨੂੰ ਵਾਕਾਂ ਵਿੱਚ ਵਰਤਿਆ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਇੱਟ ਨਾਲ ਇੱਟ ਖੜਕਾਉਣੀ ਦਾ ਬਾਹਰੀ ਅਰਥ ਹੈ ਦੋ ਇੱਟਾਂ ਦਾ ਖੜਕਣਾ, ਪਰ ਇਸ ਦੇ ਅੰਦਰੂਨੀ ਅਰਥ ਹਨ ਬਹੁਤ ਤਬਾਹੀ ਕਰਨੀ। ਮੁਹਾਵਰਿਆਂ ਦੀ ਵਾਕਾਂ ਵਿੱਚ ਵਰਤੋਂ। ਉੱਲੂ ਬੋਲਣੇ, ਉਜਾੜ ਹੋਣੀ। ਗਰਮੀਆਂ ਦੇ ਦਿਨਾਂ ਵਿੱਚ ਤਾਂ ਆਲੇ ਦੁਆਲੇ ਉੱਲੂ ਬੋਲਦੇ ਹਨ। ਉਂਗਲ ਕਰਨੀ, ਦੋਸ਼ ਲਾਉਣਾ। ਮਹਿੰਦਰ ਤਾਂ ਬਿਨਾਂ ਸੋਚੇ ਸਮਝੇ ਕਿਸੇ ਵੱਲ ਵੀ ਉਂਗਲ ਕਰ ਦਿੰਦਾ ਹੈ। ਉੱਲੂ ਬਣਾਉਣਾ, ਮੂਰਖ ਬਣਾਉਣਾ। ਕਈ ਦੁਕਾਨਦਾਰ ਗਾਹਕਾਂ ਨੂੰ ਉੱਲੂ ਬਣਾ ਕੇ ਲੁੱਟਦੇ ਹਨ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਘੱਟ ਅੰਤਰ ਹੋਣਾ। ਅਮਨ ਅਤੇ ਹਰਪ੍ਰੀਤ ਵਿੱਚ ਉੱਨੀ ਇੱਕੀ ਦਾ ਫਰਕ ਹੈ। ਉੱਚਾ ਨੀਵਾਂ ਬੋਲਣਾ, ਫਾਲਤੂ ਬੋਲਣਾ। ਸਾਨੂੰ ਕਿਸੇ ਨੂੰ ਵੀ ਉੱਚਾ ਨੀਵਾਂ ਨਹੀਂ ਬੋਲਣਾ ਚਾਹੀਦਾ। ਉਲਟੀ ਪੱਟੀ ਪੜ੍ਹਾਉਣੀ, ਭੈੜੀ ਮੱਤ ਦੇਣੀ। ਗੁਰਵਿੰਦਰ ਨੇ ਸੁਖਜੀਤ ਨੂੰ ਅਜਿਹੀ ਉਲਟੀ ਪੱਟੀ ਪੜ੍ਹਾਈ ਹੈ ਕਿ ਉਸਨੇ ਮੇਰੇ ਨਾਲ ਬੋਲਣਾ ਹੀ ਛੱਡ ਦਿੱਤਾ ਹੈ। ਉਲਟੀ ਗੰਗਾ ਵਹਾਉਣੀ, ਰਿਵਾਜ ਦੇ ਉਲਟ ਕੰਮ ਕਰਨਾ। ਹਰੀ ਸਿੰਘ ਨਲਵੇ ਨੇ ਪਠਾਣਾਂ 'ਤੇ ਹੱਲਾ ਬੋਲ ਕੇ ਉਲਟੀ ਗੰਗਾ ਵਹਾਈ। ਉੱਨ ਲਾਹੁਣੀ, ਖੂਬ ਲੁੱਟਣਾ। ਅੱਜ ਕੱਲ੍ਹ ਦੁਕਾਨਦਾਰ ਗਾਹਕਾਂ ਦੀ ਚੰਗੀ ਉੱਨ ਲਾਹੁੰਦੇ ਹਨ। ਅੱਖ ਖੁੱਲ੍ਹਣੀ, ਹੋਸ਼ ਆਉਣੀ। ਕਈ ਲੋਕਾਂ ਦੀ ਠੋਕਰਾਂ ਖਾ ਕੇ ਹੀ ਅੱਖ ਖੁੱਲ੍ਹਦੀ ਹੈ। ਅੱਖਾਂ ਮੀਟ ਛੱਡਣਾ, ਵੇਖ ਕੇ ਅਣਦੇਖਾ ਕਰਨਾ। ਕਈ ਮਾਪੇ ਆਪਣੇ ਬੱਚਿਆਂ ਦੀਆਂ ਕਰਤੂਤਾਂ ਵੇਖ ਕੇ ਵੀ ਅੱਖਾਂ ਮੀਟ ਛੱਡਦੇ ਹਨ। ਅੰਗ ਪਾਲਣਾ, ਸਾਥ ਦੇਣਾ। ਔਕੜ ਵੇਲੇ ਸਾਨੂੰ ਆਪਣੇ ਮਿੱਤਰਾਂ ਦਾ ਅੰਗ ਪਾਲਣਾ ਚਾਹੀਦਾ ਹੈ। ਅੱਖਾਂ ਵਿਖਾਉਣੀਆਂ, ਧਮਕਾਉਣਾ। ਤਕੜੇ ਮਾੜਿਆਂ ਨੂੰ ਸਦਾ ਤੋਂ ਅੱਖਾਂ ਵਿਖਾਉਂਦੇ ਆ ਰਹੇ ਹਨ। ਆਈ ਚਲਾਈ ਕਰਨੀ, ਜੋ ਕਮਾਉਣਾ ਸੋ ਖਾ ਲੈਣਾ। ਅੱਜ ਕੱਲ੍ਹ ਤਨਖਾਹ ਵਿੱਚੋਂ ਕੁਝ ਵੀ ਨਹੀਂ ਬਚਦਾ, ਮਸਾਂ ਆਈ ਚਲਾਈ ਹੀ ਹੁੰਦੀ ਹੈ। ਅੱਖਾਂ ਵਿੱਚ ਘੱਟਾ ਪਾਉਣਾ, ਧੋਖਾ ਦੇਣਾ। ਸਿਪਾਹੀ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਚੋਰ ਦੌੜ ਗਿਆ। ਅੱਖਾਂ ਵਿੱਚ ਰੜਕਣਾ, ਬੁਰਾ ਲੱਗਣਾ। ਸ਼ਰਾਰਤੀ ਬੱਚੇ ਸਭ ਦੀਆਂ ਅੱਖਾਂ ਵਿੱਚ ਰੜਕਦੇ ਹਨ। ਅੱਖਾਂ ਉੱਤੇ ਬੈਠਣਾ, ਆਦਰ ਮਾਣ ਕਰਨਾ। ਆਪਣੇ ਮਾਤਾ ਪਿਤਾ ਨੂੰ ਅੱਖਾਂ ਉੱਤੇ ਬਿਠਾਉਣਾ ਚਾਹੀਦਾ ਹੈ। ਇੱਟ ਕੁੱਤੇ ਦਾ ਵੈਰ, ਸੁਭਾਵਿਕ ਵੈਰ। ਭਾਰਤ ਅਤੇ ਪਾਕਿਸਤਾਨ ਵਿੱਚ ਇੱਟ ਕੁੱਤੇ ਦਾ ਵੈਰ ਹੈ। ਇੱਟ ਖੜਿੱਕਾ ਲਾਉਣਾ, ਝਗੜਾ ਕਰਨਾ। ਹਰਮੀਤ ਅਤੇ ਜਸਮੀਤ ਦੋਵੇਂ ਹੀ ਵਿਆਹ ਤੋਂ ਬਾਅਦ ਘਰ ਵਿੱਚ ਇੱਟ ਖੜਿੱਕਾ ਲਾਈ ਰੱਖਦੇ ਹਨ। ਇੱਕ ਦੀਆਂ ਚਾਰ ਸੁਣਾਉਣਾ, ਬਰਾਬਰ ਟੱਕਰ ਲੈਣੀ। ਰੀਮਾ ਦੀ ਨੂੰਹ ਤਾਂ ਸੱਸ ਸਹੁਰੇ ਨੂੰ ਵੀ ਇੱਕ ਦੀਆਂ ਚਾਰ ਸੁਣਾਉਂਦੀ ਹੈ।
ਇੱਕ ਮੁੱਠ ਹੋਣਾ, ਇਕੱਠੇ ਹੋਣਾ। ਪੰਜਾਬੀਆਂ ਨੂੰ ਇੱਕ ਮੁੱਠ ਹੋ ਕੇ ਰਹਿਣਾ ਚਾਹੀਦਾ ਹੈ। ਈਦ ਦਾ ਚੰਨ ਹੋਣਾ, ਬਹੁਤ ਘੱਟ ਦਿਸਣਾ। ਅਸੀਸ ਤਾਂ ਈਦ ਦਾ ਚੰਨ ਹੋ ਗਿਆ ਹੈ, ਕਦੇ ਮਿਲਦਾ ਹੀ ਨਹੀਂ। ਇੱਕ ਅੱਖ ਨਾਲ ਵੇਖਣਾ, ਸਭ ਨੂੰ ਇੱਕੋ ਜਿਹਾ ਸਮਝਣਾ। ਮਾਪੇ ਸਾਰੇ ਬੱਚਿਆਂ ਨੂੰ ਇੱਕ ਅੱਖ ਨਾਲ ਵੇਖਦੇ ਹਨ। ਸਾਹ ਨਾ ਲੈਣ ਦੇਣਾ, ਰਤਾ ਵੀ ਆਰਾਮ ਨਾ ਕਰਨ ਦੇਣਾ। ਕਰਮੋ ਦੇ ਬੱਚੇ ਤਾਂ ਉਸ ਨੂੰ ਕਦੇ ਸਾਹ ਵੀ ਨਹੀਂ ਲੈਣ ਦਿੰਦੇ। ਸਿਰੇ ਚਾੜ੍ਹਨਾ, ਕੰਮ ਪੂਰਾ ਕਰਨਾ। ਬੱਚਿਓ, ਕੰਮ ਸਿਰੇ ਚਾੜ੍ਹ ਕੇ ਹੀ ਆਰਾਮ ਕਰਨਾ ਚਾਹੀਦਾ ਹੈ। ਸੋਹਲੇ ਗਾਉਣਾ, ਗੁਣ ਗਾਉਣਾ। ਕਈ ਮਾਵਾਂ ਨੂੰ ਤਾਂ ਆਪਣੇ ਬੱਚਿਆਂ ਦੇ ਸੋਹਲੇ ਗਾਉਣ ਦੀ ਆਦਤ ਹੁੰਦੀ ਹੈ। ਸਾਹ ਸੁੱਕ ਜਾਣਾ, ਬਹੁਤ ਡਰ ਜਾਣਾ। ਜਿਉਂ ਹੀ ਮੁੱਖ ਅਧਿਆਪਕ ਸਕੂਲ ਅੰਦਰ ਦਾਖਲ ਹੋਏ, ਵਿਦਿਆਰਥੀਆਂ ਦੇ ਸਾਹ ਸੁੱਕ ਗਏ। ਸਿਰ ਖਾਣਾ, ਗੱਲਾਂ ਕਰ ਕਰਕੇ ਤੰਗ ਕਰਨਾ। ਐਵੇਂ ਸਿਰ ਨਾ ਖਾਓ, ਮੈਨੂੰ ਪੜ੍ਹਨ ਦਿਓ। ਸਿਰ ਮਾਰਨਾ, ਨਾਂਹ ਕਰਨੀ। ਜਦੋਂ ਮੈਂ ਭਰਾ ਕੋਲੋਂ ਪੰਜ ਰੁਪਏ ਮੰਗੇ ਤਾਂ ਉਸਨੇ ਸਿਰ ਮਾਰ ਦਿੱਤਾ। ਸਿਰ ਸਿਹਰਾ ਆਉਣਾ, ਕਿਸੇ ਕੰਮ ਦੀ ਸਫਲਤਾ ਵਿੱਚ ਵਡਿਆਈ ਮਿਲਣੀ। ਭਾਰਤ ਦੀ ਆਜ਼ਾਦੀ ਦਾ ਸਿਹਰਾ ਸ਼ਹੀਦਾਂ ਦੇ ਸਿਰ ਆਉਂਦਾ ਹੈ। ਹੱਥ ਅੱਡਣੇ, ਮੰਗਣਾ। ਦੂਜਿਆਂ ਅੱਗੇ ਹੱਥ ਅੱਡਣਾ ਬਹੁਤ ਬੁਰੀ ਗੱਲ ਹੈ। ਹੱਥ ਚੁੱਕਣਾ, ਮਾਰਨਾ। ਜਿਉਂ ਹੀ ਮਨਦੀਪ ਉੱਤੇ ਉਸਦੇ ਦੋਸਤ ਨੇ ਹੱਥ ਚੁੱਕਿਆ ਤਾਂ ਉਹ ਅੱਗੋਂ ਬੋਲਣ ਲੱਗ ਪਿਆ। ਹੱਥ ਪੀਲੇ ਕਰਨੇ, ਕੁੜੀ ਦਾ ਵਿਆਹ ਕਰਨਾ। ਰਵਨੀਤ ਨੇ ਆਪਣੀ ਛੋਟੀ ਕੁੜੀ ਦੇ ਵੀ ਹੱਥ ਪੀਲੇ ਕਰ ਦਿੱਤੇ ਹਨ। ਹੱਥ ਮਲਣੇ, ਪਛਤਾਉਣਾ। ਜਿਹੜੇ ਬੱਚੇ ਪਹਿਲਾਂ ਮਿਹਨਤ ਨਹੀਂ ਕਰਦੇ, ਉਹ ਬਾਅਦ ਵਿੱਚ ਹੱਥ ਮਲਦੇ ਹਨ। ਹੱਥ ਪੈਰ ਮਾਰਨਾ, ਯਤਨ ਕਰਨਾ। ਪਾਸ ਹੋਣ ਲਈ ਵਿਦਿਆਰਥੀਆਂ ਨੂੰ ਹੱਥ ਪੈਰ ਮਾਰਨੇ ਹੀ ਪੈਂਦੇ ਹਨ। ਕੰਨ ਖਾਣੇ, ਬੜਾ ਰੌਲਾ ਪਾਉਣਾ। ਬੱਚਿਓ, ਜਾਓ ਪਰਾਂ ਜਾ ਕੇ ਖੇਡੋ, ਐਵੇਂ ਕੰਨ ਨਾ ਖਾਈ ਜਾਓ। ਕੰਨ ਖਿੱਚਣੇ, ਸਜ਼ਾ ਦੇਣੀ। ਸ਼ਰਾਰਤੀ ਬੱਚਿਆਂ ਨੂੰ ਕੰਨ ਖਿੱਚ ਕੇ ਹੀ ਸੁਧਾਰਿਆ ਜਾ ਸਕਦਾ ਹੈ। ਕੰਨ ਭਰਨੇ, ਚੁਗਲੀਆਂ ਕਰਨੀਆਂ। ਹਿਨਾ ਜਿੱਥੇ ਵੀ ਜਾਂਦੀ ਹੈ, ਉੱਥੇ ਕੰਨ ਭਰ ਕੇ ਆਉਂਦੀ ਹੈ। ਕੰਨਾਂ ਦਾ ਕੱਚਾ ਹੋਣਾ, ਸੁਣੀ ਸੁਣਾਈ ਗੱਲ 'ਤੇ ਵਿਸ਼ਵਾਸ ਕਰਨਾ। ਅਫਸਰ ਲੋਕ ਆਮ ਤੌਰ 'ਤੇ ਕੰਨਾਂ ਦੇ ਕੱਚੇ ਹੁੰਦੇ ਹਨ। ਕੱਖ ਭੰਨ ਕੇ ਦੋਹਰਾ ਨਾ ਕਰਨਾ, ਵਿਹਲੇ ਰਹਿਣਾ। ਸਵਾਤੀ ਤਾਂ ਅੱਜ ਕੱਲ੍ਹ ਕੱਖ ਭੰਨ ਕੇ ਦੋਹਰਾ ਨਹੀਂ ਕਰਦੀ। ਕੱਛਾਂ ਵਜਾਉਣੀਆਂ, ਬਹੁਤ ਖੁਸ਼ ਹੋਣਾ। ਪਾਸ ਹੋਣ ਦੀ ਖ਼ਬਰ ਸੁਣ ਕੇ ਹਰਪ੍ਰੀਤ ਕੱਛਾਂ ਵਜਾਉਣ ਲੱਗ ਪਿਆ। ਖਾਣ ਨੂੰ ਪੈਣਾ, ਗੁੱਸੇ ਵਿੱਚ ਆਉਣਾ। ਰਮਨ ਨਾਲ ਜਦੋਂ ਵੀ ਗੱਲ ਕਰੋ, ਉਹ ਤਾਂ ਖਾਣ ਨੂੰ ਪੈਂਦਾ ਹੈ। ਖਿੱਲੀ ਉਡਾਉਣੀ, ਮਜ਼ਾਕ ਕਰਨਾ। ਕਿਸੇ ਗਰੀਬ ਬੰਦੇ ਦੀ ਕਦੇ ਖਿੱਲੀ ਨਾ ਉਡਾਓ। ਖੱਟੇ ਪੈਣਾ, ਸ਼ਰਮਿੰਦਾ ਹੋਣਾ। ਰਮੇਸ਼ ਦੀ ਚੋਰੀ ਫੜੇ ਜਾਣ 'ਤੇ ਉਹ ਸਭ ਦੇ ਸਾਹਮਣੇ ਖੱਟਾ ਪੈ ਗਿਆ। ਖੁੰਬ ਠੱਪਣਾ, ਬਹੁਤ ਕੁੱਟਣਾ। ਜਦੋਂ ਚੋਰ ਚੋਰੀ ਕਰਦਾ ਹੋਇਆ ਮੌਕੇ 'ਤੇ ਹੀ ਫੜਿਆ ਗਿਆ ਤਾਂ ਮੁਹੱਲੇ ਵਾਲਿਆਂ ਨੇ ਉਸ ਦੀ ਚੰਗੀ ਖੁੰਬ ਠੱਪੀ। ਖੂਨ ਸਫੇਦ ਹੋਣਾ, ਖੁਦਗਰਜ਼ ਹੋਣਾ। ਅੱਜ ਕੱਲ੍ਹ ਰਿਸ਼ਤੇਦਾਰਾਂ ਵਿੱਚ ਖੂਨ ਸਫੇਦ ਹੋਣ ਲੱਗ ਪਏ ਹਨ। ਗਲ ਪਿਆ ਢੋਲ ਵਜਾਉਣਾ, ਮਜਬੂਰੀ ਵਿੱਚ ਕੋਈ ਕੰਮ ਕਰਨਾ। ਕਈ ਬੱਚੇ ਪੜ੍ਹਾਈ ਨੂੰ ਗਲ ਪਿਆ ਢੋਲ ਵਜਾਉਣ ਵਾਂਗ ਹੀ ਲੈਂਦੇ ਹਨ। ਗਰਮ ਹੋਣਾ, ਗੁੱਸੇ ਵਿੱਚ ਆਉਣਾ। ਜੀਤੇ, ਐਵੇਂ ਗਰਮ ਨਾ ਹੋ, ਬੈਠ ਕੇ ਸਿੱਧੀ ਗੱਲ ਕਰ।
ਗਲ ਪੈ ਜਾਣਾ, ਲੜਨ ਨੂੰ ਪੈਣਾ। ਗੌਰਵ ਤਾਂ ਨਿੱਕੀ ਨਿੱਕੀ ਗੱਲ ਪਿੱਛੇ ਗਲ ਪੈ ਜਾਂਦਾ ਹੈ। ਗੰਗਾ ਨਹਾਉਣਾ, ਫਰਜ਼ਾਂ ਤੋਂ ਮੁਕਤ ਹੋਣਾ। ਧੀ ਦਾ ਡੋਲਾ ਤੋਰਨਾ ਗੰਗਾ ਨਹਾਉਣ ਤੋਂ ਘੱਟ ਨਹੀਂ ਹੁੰਦਾ। ਗੁੱਡੀ ਚੜ੍ਹਨਾ, ਬਹੁਤ ਤਰੱਕੀ ਹੋਣੀ। ਅੱਜ ਕੱਲ੍ਹ ਹਰਮਨ ਦੀ ਤਾਂ ਖੂਬ ਗੁੱਡੀ ਚੜ੍ਹੀ ਹੋਈ ਹੈ। ਘੋਗਾ ਚਿੱਤ ਕਰਨਾ, ਜਾਨੋਂ ਮਾਰ ਦੇਣਾ। ਕੱਲ੍ਹ ਕੁਝ ਅਣਪਛਾਤੇ ਬੰਦਿਆਂ ਨੇ ਸਾਡੇ ਗੁਆਂਢੀ ਦਾ ਘੋਗਾ ਚਿੱਤ ਕਰ ਦਿੱਤਾ। ਘਿਓ ਦੇ ਦੀਵੇ ਬਾਲਣਾ, ਖੁਸ਼ੀਆਂ ਮਨਾਉਣੀਆਂ। ਦੀਵਾਲੀ ਵਾਲੇ ਦਿਨ ਸਾਰੇ ਭਾਰਤ ਵਾਸੀ ਘਿਓ ਦੇ ਦੀਵੇ ਬਾਲਦੇ ਹਨ। ਘਰੋਂ ਘਾਟੋਂ ਜਾਣਾ, ਕਿਸੇ ਪਾਸੇ ਜੋਗੇ ਨਾ ਰਹਿਣਾ। ਬੁਰੀ ਸੰਗਤ ਵਿੱਚ ਪੈਣ ਕਾਰਨ ਹਰਦੀਪ ਤਾਂ ਘਰੋਂ ਘਾਟੋਂ ਵੀ ਗਿਆ। ਘੋੜੇ ਵੇਚ ਕੇ ਸੌਣਾ, ਬੇਫਿਕਰੇ ਹੋਣਾ। ਜਸਲੀਨ ਦੇ ਪੇਪਰ ਵਧੀਆ ਹੋ ਗਏ ਹਨ, ਅੱਜ ਉਹ ਘੋੜੇ ਵੇਚ ਕੇ ਸੁੱਤੀ ਪਈ ਹੈ। ਘਿਓ ਖਿਚੜੀ ਹੋਣਾ, ਬਹੁਤ ਪਿਆਰ ਹੋਣਾ। ਅਮਨ ਅਤੇ ਰਮਨ ਆਪਸ ਵਿੱਚ ਚੰਗੇ ਘਿਓ ਖਿਚੜੀ ਹੋ ਕੇ ਰਹਿੰਦੇ ਹਨ। ਚਾਦਰ ਵੇਖ ਕੇ ਪੈਰ ਪਸਾਰਨੇ, ਆਮਦਨ ਅਨੁਸਾਰ ਖਰਚ ਕਰਨਾ। ਜਿਹੜੇ ਪਰਿਵਾਰ ਚਾਦਰ ਵੇਖ ਕੇ ਪੈਰ ਪਸਾਰਦੇ ਹਨ, ਉਹ ਕਦੇ ਔਖੇ ਨਹੀਂ ਹੁੰਦੇ। ਚਿਹਰਾ ਉਤਰਿਆ ਹੋਣਾ, ਉਦਾਸ ਹੋਣਾ। ਰਕੇਸ਼, ਤੇਰਾ ਚਿਹਰਾ ਉਤਰਿਆ ਹੋਇਆ ਕਿਉਂ ਹੈ? ਜ਼ਰੂਰ ਕੋਈ ਗੱਲ ਹੈ। ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣੀ। ਅੱਜ ਕੱਲ੍ਹ ਹਰ ਕੰਮ ਚਾਂਦੀ ਦੀ ਜੁੱਤੀ ਮਾਰਿਆਂ ਹੀ ਬਣਦਾ ਹੈ। ਚੋਲਾ ਛੱਡਣਾ, ਪਰਲੋਕ ਸਿਧਾਰਨਾ। ਸ਼ਾਮ ਦੇ ਪਿਤਾ ਜੀ ਅੱਜ ਚੋਲਾ ਛੱਡ ਗਏ। ਛੱਕੇ ਛੁਡਾਉਣਾ, ਬੁਰੀ ਤਰ੍ਹਾਂ ਹਰਾਉਣਾ। ਭਾਰਤ ਦੁਸ਼ਮਣਾਂ ਦੇ ਹਮੇਸ਼ਾ ਹੀ ਛੱਕੇ ਛੁਡਾਉਂਦਾ ਹੈ। ਛਿੰਝ ਪਾਉਣੀ, ਲੜਾਈ ਕਰਨੀ। ਬਾਈ ਜੀ, ਐਵੇਂ ਛਿੰਝ ਨਾ ਪਾਓ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਛਿੱਲ ਲਾਹੁਣਾ, ਬਹੁਤ ਲੁੱਟਣਾ। ਕੁਝ ਦੁਕਾਨਦਾਰ ਗਾਹਕਾਂ ਦੀ ਚੰਗੀ ਛਿੱਲ ਲਾਹੁਣ ਦੀ ਕੋਸ਼ਿਸ਼ ਕਰਦੇ ਹਨ। ਛਾਤੀ 'ਤੇ ਮੂੰਗ ਦਲਣਾ, ਲਾ ਲਾ ਕੇ ਦਿਲ ਸਾੜਨਾ। ਕਿਰਨ ਆਪਣੀ ਸੱਸ ਦੀ ਛਾਤੀ 'ਤੇ ਮੂੰਗ ਦਲਦੀ ਰਹਿੰਦੀ ਹੈ। ਛਿੱਤਰਾਂ ਦਾ ਯਾਰ ਹੋਣਾ, ਕੁੱਟ ਖਾ ਕੇ ਸੁਧਰਨਾ। ਜਸਵੀਰ, ਤੂੰ ਤਾਂ ਛਿੱਤਰਾਂ ਦਾ ਯਾਰ ਏਂ, ਪਿਆਰ ਨਾਲ ਕਾਬੂ ਨਹੀਂ। ਜਾਨ 'ਤੇ ਖੇਡਣਾ, ਖਤਰਾ ਮੁੱਲ ਲੈਣਾ। ਭਾਰਤੀ ਫੌਜੀ ਆਪਣੀ ਜਾਨ 'ਤੇ ਖੇਡ ਕੇ ਦੇਸ਼ ਦੀ ਰਾਖੀ ਕਰਦੇ ਹਨ। ਜ਼ਬਾਨ ਨੂੰ ਲਗਾਮ ਦੇਣੀ, ਚੁੱਪ ਕਰਵਾਉਣਾ। ਨੀ ਕੁੜੀਏ, ਆਪਣੀ ਜ਼ਬਾਨ ਨੂੰ ਲਗਾਮ ਦੇ, ਐਵੇਂ ਨਾ ਫਾਲਤੂ ਬੋਲੀ ਜਾ। ਜੁੱਤੀਆਂ ਘਸ ਜਾਣੀਆਂ, ਬਹੁਤ ਫੇਰੇ ਮਾਰਨੇ। ਮੇਰੇ ਤਾਂ ਹਰਮਨ ਵੱਲ ਫੇਰੇ ਪਾਉਂਦਿਆਂ ਜੁੱਤੀਆਂ ਘਸ ਗਈਆਂ ਹਨ, ਪਰ ਉਹ ਰੁਪਏ ਦੇਣ ਵਿੱਚ ਹੀ ਨਹੀਂ ਆਉਂਦਾ। ਜ਼ਖਮਾਂ 'ਤੇ ਲੂਣ ਛਿੜਕਣਾ, ਦੁਖੀ ਨੂੰ ਹੋਰ ਦੁਖੀ ਕਰਨਾ। ਅਮਰ ਨੇ ਵਿਧਵਾ ਵਿਰੁੱਧ ਸ਼ਿਕਾਇਤ ਕਰਕੇ ਉਸ ਦੇ ਜ਼ਖਮਾਂ 'ਤੇ ਲੂਣ ਛਿੜਕਿਆ ਹੈ। ਜੜ੍ਹੀਂ ਤੇਲ ਦੇਣਾ, ਤਬਾਹ ਕਰਨਾ। ਦਿਆਲੇ ਨੇ ਨਿਹਾਲੇ ਹੋਰਾਂ ਦੀ ਜੜ੍ਹੀਂ ਅਜਿਹਾ ਤੇਲ ਦਿੱਤਾ ਕਿ ਵਿਚਾਰਿਆਂ ਦਾ ਘਰ ਘਾਟ ਹੀ ਤਬਾਹ ਹੋ ਗਿਆ। ਝੋਲੀ ਚੁੱਕਣੀ, ਖੁਸ਼ਾਮਦ ਕਰਨੀ। ਹਰਪਾਲ ਤਾਂ ਆਪਣੇ ਅਫਸਰਾਂ ਦੀ ਝੋਲੀ ਚੁੱਕ ਕੇ ਆਪਣਾ ਕੰਮ ਕਢਵਾ ਲੈਂਦਾ ਹੈ। ਝੱਗ ਵਾਂਗ ਬੈਠ ਜਾਣਾ, ਹਾਰ ਮੰਨ ਲੈਣੀ। ਮੇਰੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਗੁਰਜੀਤ ਝੱਗ ਵਾਂਗ ਬੈਠ ਗਿਆ। ਟਕੇ ਵਰਗਾ ਜਵਾਬ ਦੇਣਾ, ਕੋਰੀ ਨਾਂਹ ਕਰਨੀ। ਜਸਪ੍ਰੀਤ ਨੂੰ ਕੋਈ ਕੰਮ ਕਹਿ ਦਿਓ, ਉਹ ਟਕੇ ਵਰਗਾ ਜਵਾਬ ਦੇ ਦਿੰਦੀ ਹੈ। ਟੱਕਰ ਲੈਣੀ, ਮੁਕਾਬਲਾ ਕਰਨਾ। ਭਾਰਤੀ ਜਵਾਨਾਂ ਨੇ ਵੈਰੀ ਨਾਲ ਚੰਗੀ ਟੱਕਰ ਲਈ।
ਠੋਕ ਵਜਾ ਕੇ ਦੇਖਣਾ, ਚੰਗੀ ਤਰ੍ਹਾਂ ਪਰਖਣਾ। ਸਾਨੂੰ ਹਰ ਗੱਲ ਨੂੰ ਠੋਕ ਵਜਾ ਕੇ ਵੇਖ ਲੈਣਾ ਚਾਹੀਦਾ ਹੈ। ਠੁੱਕ ਵਿਖਾਉਣਾ, ਕੋਰੀ ਨਾਂਹ ਕਰਨੀ। ਮੈਂ ਕਿਰਾਏਦਾਰ ਤੋਂ ਮਕਾਨ ਦਾ ਕਿਰਾਇਆ ਮੰਗਣ ਗਿਆ ਤਾਂ ਉਸਨੇ ਮੈਨੂੰ ਅੱਗੋਂ ਠੁੱਠ ਵਿਖਾ ਦਿੱਤਾ। ਡੰਗ ਟਪਾਉਣਾ, ਝੱਟ ਟਪਾਉਣਾ। ਹੁਣ ਦਾ ਡੰਗ ਤਾਂ ਟਪਾਓ, ਕੱਲ੍ਹ ਦੀ ਕੱਲ੍ਹ ਵੇਖਾਂਗੇ। ਢਿੱਡ ਵਿੱਚ ਚੂਹੇ ਨੱਚਣਾ, ਭੁੱਖ ਲੱਗਣੀ। ਮਾਂ, ਮੇਰੇ ਢਿੱਡ ਵਿੱਚ ਚੂਹੇ ਨੱਚਦੇ ਹਨ, ਛੇਤੀ ਰੋਟੀ ਲਿਆਓ। ਤੱਤੀ ਵਾਹ ਨਾ ਲੱਗਣਾ, ਕੋਈ ਦੁੱਖ ਤਕਲੀਫ ਨਾ ਹੋਣੀ। ਬੱਸ ਦੁਰਘਟਨਾ ਵਿੱਚ ਰੀਨਾ ਨੂੰ ਤੱਤੀ ਵਾਹ ਵੀ ਨਾ ਲੱਗੀ। ਤੀਰ ਹੋ ਜਾਣਾ, ਦੌੜ ਜਾਣਾ। ਆਪਣੇ ਪਿਤਾ ਨੂੰ ਆਉਂਦਾ ਵੇਖ ਕੇ ਮਨਜੀਤ ਦੋਸਤਾਂ ਦੀ ਜੁੰਡਲੀ ਛੱਡ ਕੇ ਤੀਰ ਹੋ ਗਿਆ। ਥਾਂ ਮਾਰਨਾ, ਉਸੇ ਥਾਂ 'ਤੇ ਮਾਰ ਦੇਣਾ। ਪੁਲਿਸ ਨੇ ਡਾਕੂਆਂ ਨੂੰ ਘੇਰ ਕੇ ਥਾਂ 'ਤੇ ਹੀ ਮਾਰ ਦਿੱਤਾ। ਥੁੱਕ ਕੇ ਚੱਟਣਾ, ਵਚਨ ਤੋਂ ਮੁੱਕਰ ਜਾਣਾ। ਵਿਵੇਕ ਦਾ ਕੀ ਭਰੋਸਾ, ਉਹ ਤਾਂ ਥੁੱਕ ਕੇ ਵੀ ਚੱਟ ਲੈਂਦਾ ਹੈ। ਦੰਦ ਖੱਟੇ ਕਰਨੇ, ਬੁਰੀ ਤਰ੍ਹਾਂ ਹਰਾਉਣਾ। ਹਰੀ ਸਿੰਘ ਨਲਵੇ ਨੇ ਪਠਾਣਾਂ ਦੇ ਬੁਰੀ ਤਰ੍ਹਾਂ ਦੰਦ ਖੱਟੇ ਕੀਤੇ। ਦੂਰੋਂ ਮੱਥਾ ਟੇਕਣਾ, ਭੈੜੇ ਬੰਦੇ ਤੋਂ ਦੂਰ ਰਹਿਣਾ। ਨਾ ਬਾਬਾ, ਮੈਂ ਨਹੀਂ ਉਸ ਨਾਲ ਬੋਲਦਾ, ਉਸ ਨੂੰ ਦੂਰੋਂ ਹੀ ਮੱਥਾ ਟੇਕਿਆ। ਦਿਲ ਖੱਟਾ ਹੋਣਾ, ਘਿਰਣਾ ਹੋਣੀ। ਰਾਕੇਸ਼ ਦੀਆਂ ਭੈੜੀਆਂ ਕਰਤੂਤਾਂ ਵੇਖ ਕੇ ਮੇਰਾ ਦਿਲ ਖੱਟਾ ਹੋ ਗਿਆ ਹੈ। ਧੌਲਿਆਂ ਦੀ ਲਾਜ ਰੱਖਣੀ, ਬੁਢਾਪੇ ਦੀ ਇੱਜ਼ਤ ਰੱਖਣੀ। ਪੁੱਤਰਾਂ ਨੂੰ ਮਾਪਿਆਂ ਦੇ ਧੌਲਿਆਂ ਦੀ ਲਾਜ ਰੱਖਣੀ ਚਾਹੀਦੀ ਹੈ। ਧੱਕਾ ਕਰਨਾ, ਜ਼ੋਰ ਜ਼ਬਰਦਸਤੀ ਕਰਨੀ। ਕਈ ਅਮੀਰ ਲੋਕ ਗਰੀਬਾਂ ਨਾਲ ਧੱਕਾ ਕਰਦੇ ਹਨ। ਨੱਕ ਰੱਖਣਾ, ਇੱਜ਼ਤ ਰੱਖਣੀ। ਕਈ ਮਾਪੇ ਆਪਣਾ ਨੱਕ ਰੱਖਣ ਦੀ ਖਾਤਰ ਧੀਆਂ ਨੂੰ ਕਰਜ਼ਾ ਚੁੱਕ ਕੇ ਵੀ ਦਾਜ ਦਿੰਦੇ ਹਨ। ਨੱਕ ਰਗੜਨਾ, ਮਿੰਨਤਾਂ ਕਰਨੀਆਂ। ਨਮਨ ਨੇ ਪਿਤਾ ਅੱਗੇ ਨੱਕ ਰਗੜੇ ਤਾਂ ਜਾ ਕੇ ਉਹਨਾਂ ਐਕਟਿਵਾ ਲੈ ਕੇ ਦਿੱਤੀ। ਨੱਕ ਵਿੱਚ ਦਮ ਆਉਣਾ, ਬਹੁਤ ਤੰਗ ਆਉਣਾ। ਇਹਨਾਂ ਛੋਕਰਿਆਂ ਕਾਰਨ ਮੇਰਾ ਨੱਕ ਵਿੱਚ ਦਮ ਆ ਗਿਆ ਹੈ। ਪਾਣੀ ਪਾਣੀ ਹੋਣਾ, ਸ਼ਰਮਸਾਰ ਹੋਣਾ। ਜਦੋਂ ਨੌਕਰਾਣੀ ਪੈਸੇ ਚੁੱਕਦੀ ਫੜੀ ਗਈ ਤਾਂ ਉਹ ਪਾਣੀ ਪਾਣੀ ਹੋ ਗਈ। ਪੈਰ ਧੋ ਧੋ ਕੇ ਪੀਣਾ, ਬਹੁਤ ਇੱਜ਼ਤ ਕਰਨੀ। ਪੁੱਤਰਾਂ ਨੂੰ ਤਾਂ ਆਪਣੇ ਮਾਪਿਆਂ ਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ ਹਨ। ਪਿੱਠ ਵਿਖਾਉਣੀ, ਦੌੜ ਜਾਣਾ। ਭਾਰਤੀ ਫੌਜੀ ਕਦੇ ਵੀ ਪਿੱਠ ਨਹੀਂ ਵਿਖਾਉਂਦੇ। ਪਰ ਲੱਗਣਾ, ਚਾਂਭਲ ਜਾਣਾ। ਕੁੜੀਆਂ ਮੁੰਡਿਆਂ ਨੂੰ ਕਾਲਜ ਜਾ ਕੇ ਪਰ ਲੱਗ ਜਾਂਦੇ ਹਨ। ਫੜਾਂ ਮਾਰਨੀਆਂ, ਗੱਪਾਂ ਛੱਡਣੀਆਂ। ਹਰਮਨ ਨਾਲ ਗੱਲ ਕਰੋ ਤੇ ਉਹ ਫੜਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਫੂਕ ਨਿਕਲ ਜਾਣੀ, ਮਰ ਜਾਣਾ। ਜ਼ਿੰਦਗੀ ਦਾ ਕੀ ਭਰੋਸਾ ਹੈ, ਪਤਾ ਨਹੀਂ ਕਦੋਂ ਫੂਕ ਨਿਕਲ ਜਾਵੇ। ਬੁੱਲੇ ਲੁੱਟਣਾ, ਮੌਜਾਂ ਕਰਨੀਆਂ। ਬੱਚੇ ਮਾਪਿਆਂ ਦੇ ਸਿਰ 'ਤੇ ਹੀ ਬੁੱਲੇ ਲੁੱਟਦੇ ਹਨ। ਬੇੜਾ ਗਰਕ ਹੋਣਾ, ਤਬਾਹੀ ਹੋਣੀ। ਫੈਸ਼ਨਾਂ ਨੇ ਤਾਂ ਮੁੰਡੇ ਕੁੜੀਆਂ ਦਾ ਬੇੜਾ ਗਰਕ ਕਰ ਦਿੱਤਾ ਹੈ। ਭਾਰਾਂ 'ਤੇ ਪੈ ਜਾਣਾ, ਨਖਰੇ ਕਰਨੇ। ਜਦੋਂ ਕਲਾਕਾਰ ਪ੍ਰਸਿੱਧ ਹੋ ਜਾਂਦਾ ਹੈ ਤਾਂ ਉਹ ਭਾਰਾਂ 'ਤੇ ਪੈਣ ਲੱਗਦਾ ਹੈ। ਭਾਂ ਭਾਂ ਕਰਨਾ, ਬੇਰੌਣਕੀ ਹੋਣਾ। ਬੱਚਿਆਂ ਬਿਨਾਂ ਘਰ ਭਾਂ ਭਾਂ ਕਰਨ ਲੱਗਦਾ ਹੈ। ਭਾਨੀ ਮਾਰਨੀ, ਬਣਦਾ ਕੰਮ ਖਰਾਬ ਕਰ ਦੇਣਾ। ਰਾਣੀ ਦਾ ਰਿਸ਼ਤਾ ਹੋ ਰਿਹਾ ਸੀ, ਗੁਆਂਢੀਆਂ ਨੇ ਭਾਨੀ ਮਾਰ ਕੇ ਤੁੜਵਾ ਦਿੱਤਾ। ਮੂੰਹ ਨਾ ਲਾਉਣਾ, ਸੰਬੰਧ ਨਾ ਰੱਖਣਾ। ਸਾਨੂੰ ਨਿਕੰਮੇ ਬੰਦਿਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਮੁੱਠੀ ਗਰਮ ਕਰਨੀ, ਰਿਸ਼ਵਤ ਦੇਣੀ। ਦਫ਼ਤਰਾਂ ਵਿੱਚ ਬਾਬੂਆਂ ਦੀ ਮੁੱਠੀ ਗਰਮ ਕਰਨ 'ਤੇ ਹੀ ਉਹ ਕੰਮ ਕਰਨ ਲਈ ਰਾਜ਼ੀ ਹੁੰਦੇ ਹਨ।
ਮੱਛੀ ਵਿਕਣਾ, ਬਹੁਤ ਰੌਲਾ ਪੈਣਾ। ਜਦੋਂ ਅਧਿਆਪਕ ਜਮਾਤ ਵਿੱਚੋਂ ਚਲੇ ਗਏ ਤਾਂ ਖੂਬ ਮੱਛੀ ਵਿਕਣ ਲੱਗੀ। ਰੰਗ ਲੱਗਣਾ, ਮੌਜ ਬਣ ਜਾਣੀ। ਜਦੋਂ ਪੁੱਤਰ ਦੀ ਸਰਕਾਰੀ ਨੌਕਰੀ ਲੱਗ ਗਈ ਤਾਂ ਘਰ ਵਾਲਿਆਂ ਨੂੰ ਰੰਗ ਲੱਗ ਗਏ। ਰਾਹ ਤੱਕਣਾ, ਉਡੀਕਣਾ। ਨਾਨਕੇ ਘਰ ਗਏ ਬੱਚਿਆਂ ਦੀ ਮਾਂ-ਪਿਓ ਰਾਹ ਤੱਕ ਰਹੇ ਹਨ। ਰੰਗ ਬੰਨ੍ਹਣਾ, ਰੌਣਕ ਲਾਉਣੀ। ਵਿਆਹ ਵਿੱਚ ਡੀਜੇ ਵਾਲਿਆਂ ਨੇ ਖੂਬ ਰੰਗ ਬੰਨ੍ਹਿਆ। ਲੱਕ ਬੰਨ੍ਹਣਾ, ਤਿਆਰੀ ਕਰਨੀ। ਬੱਚਿਓ, ਪੇਪਰਾਂ ਵਿੱਚ ਚੰਗੇ ਅੰਕ ਲੈਣ ਲਈ ਹੁਣ ਤੋਂ ਲੱਕ ਬੰਨ੍ਹ ਲਵੋ। ਲਾਲ ਪੀਲਾ ਹੋਣਾ, ਗੁੱਸੇ ਵਿੱਚ ਆਉਣਾ। ਰਵਨੀਤ, ਤੂੰ ਤਾਂ ਬਿਨਾਂ ਗੱਲੋਂ ਹੀ ਲਾਲ ਪੀਲਾ ਹੋਈ ਜਾਂਦੀ ਹੈਂ, ਜ਼ਰਾ ਗੱਲ ਧਿਆਨ ਨਾਲ ਸਮਝ। ਲਹੂ ਸੁੱਕਣਾ, ਬਹੁਤ ਡਰ ਜਾਣਾ। ਜਦੋਂ ਦੀ ਪ੍ਰੀਖਿਆ ਦੀ ਘੋਸ਼ਣਾ ਹੋਈ ਹੈ, ਮੇਰਾ ਤਾਂ ਲਹੂ ਸੁੱਕ ਗਿਆ ਹੈ। ਵਾਛਾਂ ਖਿਲ ਜਾਣੀਆਂ, ਖੁਸ਼ ਹੋਣਾ। ਅੱਠਵੀਂ ਜਮਾਤ ਵਿੱਚ ਅੱਵਲ ਆਉਣ 'ਤੇ ਰਾਹੁਲ ਦੀਆਂ ਵਾਛਾਂ ਖਿਲ ਗਈਆਂ। ਵਾਲ ਵਿੰਗਾ ਨਾ ਹੋਣਾ, ਕੁਝ ਨਾ ਹੋਣਾ। ਕੋਠੇ ਉੱਤੋਂ ਡਿੱਗ ਜਾਣ 'ਤੇ ਵੀ ਪਰਮ ਦਾ ਵਾਲ ਵਿੰਗਾ ਨਾ ਹੋਇਆ। ਵੱਟ ਖਾਣਾ, ਗੁੱਸਾ ਕਰਨਾ। ਅਰਪਣ ਨਾਲ ਮਜ਼ਾਕ ਨਾ ਕਰੋ, ਉਹ ਵੱਟ ਖਾ ਲੈਂਦਾ।